ਸਤਿ ਸ਼੍ਰੀ ਅਕਾਲ ਦੋਸਤੋ, ਧਨੌਲਾ ਮੰਡੀ ਸਤਾਈ ਇੱਕ ਦੋ ਹਜ਼ਾਰ ਪੱਚੀ ਦੀ ਵੀਡੀਓ ਤੇ ਇਹ ਮੱਝ ਵਿਕਾਊ ਆ। ਤੇ ਕੌਣ ਬੋਲੂ ਹਾਂਜੀ? ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਤੇ ਕਿਹੜਾ ਪਿੰਡ ਆ ਬਾਈ ਆਪਣਾ?
ਆਮਲਾ ਸਿੰਘ ਵਾਲਾ ਬਾਈ।
ਆਮਲਾ ਸਿੰਘ ਵਾਲਾ। ਕਿਹੜਾ ਜ਼ਿਲ੍ਹਾ, ਕਿੱਥੇ ਬਾਈ ਇਹ ਪਿੰਡ?
ਬਰਨਾਲਾ ਜ਼ਿਲ੍ਹਾ ਬਾਈ।
ਅੱਛਾ, ਤੇ ਕਿੱਥੇ ਰਹੇਗਾ ਬਾਈ ਪਿੰਡ ਬਾਈ?
ਇਹ ਲੁਧਿਆਣਾ ਰੋਡ ਤੇ ਬਾਈ।
ਲੁਧਿਆਣਾ ਰੋਡ ਤੇ, ਠੀਕ ਆ ਬਾਈ। ਤੇ ਕਿੰਨੇ ਸੂਏ ਬਾਈ ਮੱਝ ਆਪਣੀ ਇਹ?
ਮੱਝ ਇਹ ਤੀਜੇ ਸੂਏ ਬਾਈ।
ਤੀਜੇ ਸੂਏ ਮੱਝ ਹੈ, ਠੀਕ ਹੈ। ਤੇ ਦੁੱਧ ਦਾ ਕੀ ਰਿਕਾਰਡ ਆ ਬਾਈ?
ਦੁੱਧ ਹੈਗਾ ਵੀਰੇ ਬਾਰਾਂ ਤੇਰਾਂ ਕਿਲੋ।
ਬਾਰਾਂ ਤੇਰਾਂ ਕਿਲੋ ਹੈਗਾ। ਤੇ ਮਗਰ ਕੀ ਹੈ, ਬ- ਅਹ ਕੱਟਾ ਕੱਟੀ ਬਾਈ?
ਮਗਰ ਬਾਈ ਕੱਟਾ।
ਕੱਟਾ ਹੈਗਾ, ਠੀਕ ਹੈ ਬਾਈ। ਤੇ ਘਰ ਦੀ ਮੱਝ ਆ ਬਾਈ ਆਪਣੇ?
ਜੀ ਵੀਰੇ ਘਰ ਦੀ।
ਠੀਕ ਹੈ, ਤੀਜਾ ਸੂਆ।
ਤੀਜਾ ਸੂਆ।
ਠੀਕ ਹੈ, ਤੇ ਆਪਣਾ ਨੰਬਰ ਬੋਲ ਦਿਓ ਬਾਈ।
ਨੰਬਰ ਹੈਗਾ ਬਾਈ ਚੁਰਾਨਵੇਂ ਛੇ ਸੌ ਤਰਵੰਜਾ ਪਚਵੰਜਾ ਸੱਤ ਸੌ ਚਾਰ।
ਚੁਰਾਨਵੇਂ ਛੇ ਸੌ ਤਰਵੰਜਾ ਪਚਵੰਜਾ ਸੱਤ ਸੌ ਚਾਰ।
ਚਾਰ ਬਾਈ।
ਤੇ ਮੁੱਲਵਾੜੀ ਕੀ ਹੈ ਬਾਈ ਇਹਦੀ?
ਮੁੱਲ ਬਾਈ ਦੇਣ ਲੈਣ ਪੁੱਛਣਾ ਵੀ ਲੱਖ ਰੁਪਏ ਦੀ ਦੇ ਦਾਂਗੇ।
ਦੇਣ ਲੈਣ ਚ ਲੱਖ ਰੁਪਏ ਦੀ ਦੇ ਦੋਗੇ, ਠੀਕ ਆ। ਵੈਸੇ ਠੰਡੀ ਸੀਲੂ ਵਧੀਆ ਬਾਈ?
ਬਹੁਤ ਵਧੀਆ ਵੀਰੇ।
ਕੋਈ ਥਾਂ ਲੈ ਵਿੱਚ ਕੋਈ ਕਮੀ ਪੇਸ਼ੀ ਤਾਂ ਨਹੀਂ? ਜਮਾ ਸਹੀ ਹੈ।
ਕੋਈ ਕਮੀ ਪੇਸ਼ੀ ਨਹੀਂ ਵੀਰੇ ਸਾਹਮਣੇ।
ਠੀਕ ਹੈ, ਠੀਕ ਹੈ ਬਾਈ। ਬਹੁਤ ਵਧੀਆ ਮੱਝ ਆ ਬਾਈ, ਘਰ ਦੀ ਮੱਝ ਆ, ਤੀਜੇ ਸੂਏ ਆ ਤੇ ਪੂਰੇ ਲੱਖ ਦੀ ਬਾਈ ਕਹਿੰਦੇ ਅਸੀਂ ਸਾਡੇ ਛੜੀ ਆ ਲੱਖ ਚ ਹੀ ਕਰਾਂਗੇ ਸਾਰਾ।
ਘਰ ਦੀ ਦੇ ਦਾਂਗੇ।
ਤੇ ਬਹੁਤ ਵਧੀਆ ਮੱਝ ਆ ਤੇ ਤੇਰਾਂ ਲੀਟਰ ਦੁੱਧ ਕਿਆ, ਮਾਂਗਰ ਕੱਟਾ, ਬਹੁਤ ਸੋਹਣੀ ਬਰੀਡ ਦੀ ਮੱਝ ਹੈ।
ਬਹੁਤ ਵਧੀਆ ਮੱਝ ਆ ਬਾਈ।
ਤੇ ਜੇ ਕਿਸੇ ਵੀਰ ਨੇ ਲੈਣੀ ਹੋਵੇ ਤਾਂ ਬਾਈਆਂ ਨਾਲ ਸੰਪਰਕ ਕਰ ਲਿਓ, ਨੰਬਰ ਬੋਲਤਾ। ਬਹੁਤ ਵਧੀਆ ਮੱਝ, ਧੰਨਵਾਦ ਜੀ।
ਨੰਬਰ ਬੋਲੀ ਨਾਲ ਦੀ ਨਾਲ ਨੰਬਰ ਬੋਲੀ।
ਅਠਾਨਵੇਂ ਸੱਤ ਸੌ ਸੱਤਰ ਜ਼ੀਰੋ ਪਚਵੰਜਾ ਬਹੱਤਰ।
ਹਾਂ, ਕਿੰਨੇ ਸੂਏ ਆ ਇਹ?
ਤੀਜਾ ਸੂਆ ਵੀਰੇ।
ਤੀਜੇ ਸੂਏ। ਲੈ ਮੁੱਲ ਬਾਈ?
ਮੁੱਲ ਵੀਰੇ ਨੱਬੇ।
ਨੱਬੇ ਹਜ਼ਾਰ। ਤੋਰੀ ਬਾਈ, ਝੋਟੀ ਤੋਰ ਕੇ ਦਿਖਾਉਣੇ ਆ ਬਾਈ ਧਨੌਲਾ ਮੰਡੀ। ਲੈ ਕਰੋ ਚੈੱਕ ਬਾਈ, ਫੋਨ ਮੇਰੀ ਹੱਥ 'ਚ ਦੋ ਨੇ, ਬੈਲੈਂਸ ਕਰਨਾ ਔਖਾ ਹੋਇਆ ਹੈ। ਲਓ ਬਈ ਝੋਟੀ ਚੈੱਕ ਕਰੋ ਪਹਿਲਾਂ ਤੁਸੀਂ, ਦੇਖੋ ਬਈ ਲੇਵਾ ਲੂਵਾ ਪੂਰੀ ਐ ਮਜਾਜਣ ਬਣ ਕੇ ਤੁਰਦੀ ਆ। ਲੈ ਦੇਖੋ, ਮਾਰ ਲਈ ਨਿਗਾਹ। ਹੁਣ ਚੱਲਦੇ ਆ ਦੂਜੀ ਵੱਲ। ਉਹ ਖੜੀ ਆ ਇੱਕ ਹੋਰ। ਬਾਬਾ ਜੀ ਆਪਣੀ ਆ? ਮੈਂ ਆਪਣੀ ਐ। ਕਿੰਨੇ ਸੂਏ ਐ?
ਇਹ ਤੀਜੇ ਹੋ ਗਈ।
ਤੀਜੇ ਸੂਏ ਆ। ਦੁੱਧ ਜੀ ਕਿੰਨਾ?
ਦੁੱਧ ਸਾਢੇ ਦਸ ਕਿਲੋ।
ਨੰਬਰ?
ਨੰਬਰ ਅਠਾਨਵੇਂ ਸੱਤ ਸੌ ਤੇਈ ਉਨਾਸੀ ਤਿੰਨ ਸੌ ਤੇਰਾਂ।
ਮੁੱਲ ਕਿੰਨਾ?
ਪਚਾਨਵੇਂ।
ਪਚਾਨਵੇਂ ਹਜ਼ਾਰ। ਲਓ ਵੀ ਕਰੋ ਚੈੱਕ, ਝੋਟੀ ਬਹੁਤ ਚੰਗੀ ਹੈ ਜੀ। ਕਰੋ ਚੈੱਕ ਬਈ, ਥਣ ਥੁਣ ਪੂਰਾ ਸਾਫ ਹੋਈ ਬਈ। ਸਾਈਡ ਤੇ ਮੜਾ ਜਾ। ਆ ਕੀ ਦੀ ਆ ਜੀ ਬਾਬਾ ਜੀ? ਆਪਣੀ ਹੈ?
ਛੋਟੀ ਉਹ, ਇਹਦਾ ਮੁੱਲ ਕੀ ਹੈ ਜੀ? ਇੱਕ ਚਾਲੀ। ਉਰਲੀ ਪਰਲੀ ਵੀ ਆਪਣੀ ਹੈ। ਬਾਬਾ ਕਈ ਜਾਨਵਰ ਲੈ ਕੇ ਆਇਆ ਬਾਈ। ਪਰਲੀ ਦਾ ਕੀ ਮੁੱਲ? ਉਰਲੀ ਦਾ ਕਿਵੇਂ ਸੂਆ?
ਤੇ ਦੂਜਾ।
ਦੁੱਧ?
ਦੁੱਧ ਹੋਊ ਗਿਆਰਾਂ ਬਾਰਾਂ ਕਿਲੋ ਹੁਣ ਤੱਕ, ਤਿੰਨ ਦਿਨਾਂ ਦੀ ਸੂਈ ਹੈ।
ਪਰਲੀ ਦਾ ਕਿਵੇਂ ਸੂਆ? ਪਰਲੀ ਦਾ ਕਿਵੇਂ ਸੂਆ?
ਉਹਦਾ ਚੌਥਾ।
ਮੁੱਲ?
ਉਹਦਾ ਇੱਕ ਪਝੱਤਰ।
ਇੱਕ ਪਚੱਤਰ, ਇੱਕ ਪਚੱਤਰ ਲਾਏ ਬਾਈ। ਤੁਹਾਨੂੰ ਝੋਟੀਆਂ ਦਿਖਾ ਦਿੰਦੇ ਬਾਬੇ ਦੇ ਮੁੱਲ ਤਾਂ ਦੱਸ ਦੇ। ਝੋਟੀਆਂ ਚੈੱਕ ਕਰੋ, ਦੇਖ ਲਓ, ਝੋਟੀਆਂ ਦੋਨੇ ਆਉਂਦੀਆਂ, ਵੀਡੀਓ ਦੇ ਵਿੱਚ ਨਹੀਂ ਆਉਂਦੀਆਂ। ਲਓ ਜੀ, ਕਰੋ ਚੈੱਕ। ਹਾਂਜੀ, ਆਪਣੀ ਹੈ। ਕਿਵੇਂ ਸੂਏ ਜੀ ਬੜੀ? ਪਹਿਲਾ। ਦੁੱਧ ਕਿੰਨਾ ਕਰ ਲਿਆ ਜੀ ਨੇ ਪੂਰਾ?
ਨੌ ਲੀਟਰ।
ਨੌ ਲੀਟਰ। ਤੇ ਮੁੱਲ?
ਪੈਂਤੀ।
ਪੈਂਤੀ ਜੀ, ਪੈਂਤੀ ਹਜ਼ਾਰ। ਨੰਬਰ ਬੋਲਿਓ।
ਅਠਾਨਵੇਂ ਅੱਠ ਚੁਰਾਸੀ ਪੰਤਾਲੀ ਅੱਠ ਉਨਾਸੀ ਸੱਤ ਨੌ।
ਅਠਾਨਵੇਂ ਅੱਠ ਚੁਰਾਸੀ ਪੰਤਾਲੀ ਅੱਠ ਸੱਤ ਆਇਆ। ਲਓ ਜੀ, ਪੰਜਾਬੀ ਅੱਖਰਾਂ ਦੇ ਵਿੱਚ ਹੀ ਹੈ। ਆਹ ਮੈਂ ਜੀ ਆਪਣੀ ਹੈ। ਇਹਦਾ ਕੀ ਮੁੱਲ ਬਾੜੀ ਹੈ ਜੀ? ਪਚਾਨਵੇਂ ਹਜ਼ਾਰ। ਮਗਰ ਕੱਟਾ ਕੱਟੀ? ਕਿੰਨੇ ਸੂਏ ਹੈ? ਦੂਜੇ ਸੂਏ। ਦੁੱਧ ਜੀ? ਠੀਕ ਹੈ। ਮੁੱਲ ਕਿੰਨਾ ਦੱਸਿਆ? ਪਚਾਨਵੇਂ ਹਜ਼ਾਰ। ਲਓ ਜੀ, ਆਹ ਕੀ ਦੀ ਆ ਬਾਈ?
ਆਪਣੀ ਹੈ ਜੀ।
ਆਪਣੀ। ਆਈ ਬਾਈ ਸਾਹਮਣੇ, ਚੱਲਦੀ ਵੀਡੀਓ ਚ ਆ ਜਾ ਬਾਈ, ਸਾਹਮਣੇ ਆ ਜਾ।
ਓਹੋ ਭਾਈ ਸਾਹਮਣੇ।
ਨੰਬਰ ਬੋਲੀ ਬਾਈ ਪਹਿਲਾਂ ਤਾਂ।
ਸਤੱਤਰ ਚਾਰ ਸੌ ਤੀਹ ਛਿਆਲੀ ਪੰਜ ਸੌ ਚੌਂਹਠ ਵੀਰੇ।
ਹਾਂ, ਐ ਹੁੰਦਾ ਬਾਈ ਫੁਰਤੀ ਵਾਲਾ ਕੰਮ। ਮੁੱਲ ਕਿੰਨਾ ਕਰਦਾ ਪਸ਼ੂ ਦਾ?
ਮੁੱਲ ਨੱਬੇ ਹਜ਼ਾਰ ਵੀਰੇ।
ਨੱਬੇ ਹਜ਼ਾਰ। ਮਗਰ ਕੱਟਾ ਕੱਟੀ?
ਕੱਟਾ ਮਗਰ।
ਕਿੰਨੇ ਸੂਏ ਐ?
ਸੂਆ ਤੀਜਾ ਹੀ ਹੈ ਵੀਰੇ।
ਤੀਜਾ। ਦੁੱਧ ਕਿੰਨਾ ਹੈ?
ਦੁੱਧ ਹੋਊ ਵੀਰੇ ਹੁਣ ਦਸ ਕਿਲੋ।
ਦਸ ਕਿਲੋ। ਲਓ ਬਈ, ਸੇਵਾ ਨਾਲ ਵੱਧ ਜਾਊਗਾ। ਚੈੱਕ ਕਰੋ ਥਣ ਲੇਵਾ, ਚੈੱਕ ਕਰੋ ਪਹਿਲਾਂ ਤਾਂ, ਸਿੰਗਾ ਸੁੰਗਾਂ ਦੀ ਦੇਖ ਲਓ। ਆਹ ਝੋਟੀ ਕਿਹਦੀ ਹੈ ਜੀ?
ਆਪਣੀ ਆ ਬਈ।
ਆਪਣੀ ਹੈ ਜੀ। ਕਿੰਨੇ ਸੂਏ ਹੈ ਜੀ?
ਇਹ ਤੀਜੇ।
ਤੀਜੇ ਜੀ। ਕਿੰਨੇ ਦਿਨ ਹੋ ਗਏ ਸੂਈ ਨੂੰ ਜੀ?
ਹਫ਼ਤਾ ਹੋ ਗਿਆ।
ਹਫਤਾ ਹੋ ਗਿਆ ਜੀ। ਤੇ ਮੁੱਲ ਵਾੜੀ ਕੀ ਕਰਦੇ ਹੋ ਫਿਰ?
ਹਾਂ, ਮੁੱਲ ਇੱਕ ਵੀਹ ਕਰਦੇ ਆ।
ਇੱਕ ਵੀਹ ਕਰਦੇ ਹੋ ਤੇ ਮਾਣ ਤਾਨ ਹੋ ਜਾਊਗਾ।
ਹਾਂ, ਮਾਨਤਾਨ ਹੋ ਜੂ ਮੌਕੇ ਤੇ।
ਨੰਬਰ?
ਨੜਿਨਵੇਂ ਇੱਕ ਚੁਰੰਜਾ ਇਕਵੰਜਾ ਅੱਠ ਸੌ ਗਿਆਰਾਂ।
ਲਓ ਜੀ, ਠੀਕ ਹੈ। ਲਓ ਜੀ, ਚੈੱਕ ਕਰੋ ਝੋਟੀ, ਥਣ ਲੇਵਾ ਪੂਰਾ ਵਧੀਆ ਬਾਈ, ਸਾਫ਼ ਦੇਖੋ।
ਸਤਿ ਸ਼੍ਰੀ ਅਕਾਲ ਬਾਈ। ਤੇ ਇਹ ਧਨੌਲਾ ਮੰਡੀ ਦੇ ਬਾਈ ਸਤਾਈ ਇੱਕ ਦੋ ਹਜ਼ਾਰ ਪੱਚੀ ਨੂੰ ਐਚ ਐਫ ਗਾਂ ਵਿਕਾਊ ਆ। ਸੋ ਬਹੁਤ ਵਧੀਆ ਗਾਂ ਲੱਗ ਰਹੀ ਹੈ, ਪੁੱਛਦੇ ਹਾਂ ਬਾਕੀ ਬਾਈ ਤੋਂ ਡਿਟੇਲ। ਸਤਿ ਸ਼੍ਰੀ ਅਕਾਲ ਬਾਈ। ਤੇ ਪਿੰਡ ਕਿਹੜਾ ਬਾਈ ਆਪਣਾ? ਗੋਬਿੰਦਗੜ੍ਹ ਕੁੱਕੜ। ਕਿੱਥੇ ਆ ਬਾਈ ਇਹ ਪਿੰਡ? ਲਹਿਰੇ ਗਾਗੇ ਕੋਲੇ ਪਿੰਡ ਆਪਣਾ। ਠੀਕ ਹੈ ਬਾਈ। ਤੇ ਕਿੰਨੇ ਸੂਏ ਆ ਬਾਈ ਬੈੜੇ ਆਪਣੀ? ਪਹਿਲਣ। ਤੇ ਮਗਰ ਕੀ ਆ ਬਾਈ? ਮਗਰ ਵੱਛੀ ਹੈ। ਤੇ ਦੁੱਧ ਦੱਧ ਕਿਵੇਂ ਕਿਵੇਂ ਕੱਢਿਆ ਬਾਈ ਹੁਣ ਤੱਕ? ਬਾਰਾਂ ਲੀਟਰ ਬੋਲੀ ਤਾਂ। ਠੀਕ ਹੈ ਬਾਈ। ਤੇ ਬਹੁਤ ਸੋਹਣੀ ਮੱਝ ਆ ਬਾਈ। ਤੇ ਮਾਂਗਰ ਕੀ ਦੱਸਿਆ ਸੀ ਬਾਈ? ਮਾਂਗਰ ਵੱਛੀ ਆ ਬਾਈ। ਤੇ ਬਹੁਤ ਸੋਹਣੀ ਗਾਂ ਗੀ ਬਾਈ। ਤੇ ਬਾਕੀ ਬਾਈ ਤੋਂ ਮੁੱਲ ਬਾੜੀ ਪੁੱਛਦੇ ਆ। ਤੇ ਮੁੱਲ ਕੀ ਆ ਬਾਈ, ਕੀ ਮੁੱਲ ਕੀਤਾ ਹੋਇਆ ਆਪਾਂ? ਸੱਤਰ ਹਜ਼ਾਰ ਮੁੱਲ ਆ। ਤੇ ਨੰਬਰ ਬੋਲ ਦਿਓ ਬਾਈ ਆਪਣਾ।
ਅਠਾਨਵੇਂ ਇੱਕ ਸੌ ਇਕਤਾਲੀ, ਅੱਗੇ ਬਾਈ?
ਪਚਾਸੀ ਛੇ ਸੌ ਤਿਰਾਸੀ।
ਪਚਾਸੀ ਛੇ ਸੌ ਤਿਰਾਸੀ। ਜੇ ਕਿਸੇ ਵੀਰ ਭਰਾ ਨੇ ਲੈਣੀ ਹੋਵੇ ਤਾਂ ਬਾਈ ਨਾਲ ਜ਼ਰੂਰ ਸੰਪਰਕ ਕਰਿਓ। ਬਹੁਤ ਸੋਹਣੀ ਗਾਂ ਗੀ, ਥਣ ਲੇਵੇ ਦੀ ਸਾਫ ਆ ਤੇ ਬਾਕੀ ਰਾਜੀ ਹੈਗੀ ਗਾਈ ਵਧੀਆ, ਮਗਰ ਬੱਸੀ ਵੀ ਆ। ਦੋ ਪਸ਼ੂ ਜੁੜਦੇ ਆ ਬਾਈ ਸੱਤਰ ਹਜ਼ਾਰ ਦੇ ਵਿੱਚ। ਇੱਕ ਬੱਸੀ ਆ, ਦੋ ਸਾਲਾਂ ਨੂੰ ਬੱਸੀ ਪਿੱਛੇ ਤਿਆਰ ਹੋ ਜੂਗੀ। ਵਧੀਆ ਹੈਗੀ, ਗੁਣ ਵਾਲੀ ਗਾਂ ਗੀ। ਠੀਕ ਹੈ ਜੀ, ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਧਨੌਲਾ ਮੰਡੀ ਤੇ ਸਤਾਈ ਇੱਕ ਦੋ ਹਜ਼ਾਰ ਪੱਚੀ ਨੂੰ ਇੱਕ ਜਰਸੀ ਗਾਂ ਵਿਕਾਊ ਹੈ। ਸੋ ਪੁੱਛਦੇ ਆ ਬਾਈ ਤੋਂ ਡਿਟੇਲ ਕੀ ਗੱਲਬਾਤ ਹੈ। ਤੇ ਬਹੁਤ ਸੋਹਣੀ ਹੈ, ਟੈਕਸਚਰ ਵਧੀਆ ਹੈ, ਪਿਓਰ ਨਸਲ 'ਚ ਹੈ, ਵਧੀਆ ਬਰੀਡ 'ਚ ਹੈ। ਤੇ ਅ, ਕੀ ਨਾਮ ਬਾਈ ਆਪਣਾ?
ਸਪਿੰਦਰ ਸਿੰਘ ਹੈ ਜੀ।
ਸੁਪਿੰਦਰ ਸਿੰਘ। ਕਿਹੜਾ ਪਿੰਡ ਆ ਬਾਈ?
ਫਰਵਾਹੀ ਹੈ ਜੀ, ਬਰਨਾਲੇ ਕੋਲੇ।
ਬਰਨਾਲੇ ਕੋਲ ਫਰਮਾਹੀ ਪਿੰਡ। ਤੇ ਕਿਵੇਂ ਕੀ ਰਿਕਾਰਡ ਆ ਬੈਠਦਾ ਬਾਈ?
ਰਿਕਾਰਡ ਬਾਈ ਮੈਂ ਹੈਗਾ ਪੱਚੀ ਪਲੱਸ ਦਾ।
ਪੱਚੀ ਪਲੱਸ ਦਾ।
ਹਾਂਜੀ।
ਤੇ ਅ, ਕਿੰਨੇ ਦਿਨ ਰਹਿੰਦੇ ਸੂਣ ਚ ਬਾਈ ਹਜੇ?
ਹੁਣ ਦਸ ਦਿਨ ਬਾਕੀ ਨੇ ਜੀ।
ਦਸ ਦਿਨ ਬਾਕੀ ਨੇ ਹਜੇ।
ਹਾਂਜੀ।
ਠੀਕ ਹੈ। ਤੇ ਪਹਿਲਾ ਪਹਿਲੇ ਸੂਏ ਕਿ ਦੂਜੇ ਸੂਏ ਬਾਈ ਇਹ?
ਇਹ ਦੂਜੇ ਸੂਣਾ ਜੀ।
ਦੂਜੇ ਸੂਏ, ਹੁਣ ਸੂਣਾ ਹੈ?
ਹਾਂਜੀ।
ਠੀਕ ਹੈ। ਤੇ ਵੇਚਣ ਦਾ ਕੀ ਰੇਟ ਰੂਟ, ਕੀ ਮੁੱਲ ਬਾੜੀ ਹੈ ਭਰਾ?
ਰੇਟ ਵੀ ਇੱਕ ਦਸ ਹੈ।
ਇੱਕ ਦਸ।
ਹਾਂਜੀ।
ਠੀਕ ਹੈ। ਤੇ ਆਪਣਾ ਪਿੰਡ ਕਿੱਥੇ ਜੇ ਰਹਿ ਗਿਆ ਬਾਈ?
ਪਿੰਡ ਬਰਨਾਲੇ ਤੋਂ ਬਿਲਕੁਲ ਦੋ ਕਿਲੋਮੀਟਰ ਤੇ ਪਿੰਡ ਹੈ ਜੀ।
ਪਿੰਡ ਬਰਨਾਲੇ ਤੋਂ ਦੋ ਕਿਲੋਮੀਟਰ ਤੇ। ਠੀਕ ਆ ਭਰਾ। ਤੇ ਵੈੜ ਬਹੁਤ ਸੋਹਣੀ ਆ, ਜਿਹੜੀ ਦੇ ਪਾਵੇ ਵਰਗੇ ਥਣ ਆ, ਵਧੀਆ ਸੀਲ ਹੈ, ਠੰਡੀ ਹੈ, ਬਹੁਤ ਵਧੀਆ ਨਰੋਈ ਹੈ, ਕੋਈ ਇਹੋ ਜਿਹੀ ਗੱਲ ਨਹੀਂ, ਕੋਈ ਘਾਟ ਹੈ ਨਹੀਂ ਕੋਈ ਗਾਂ 'ਚ। ਤੇ ਬਾਕੀ ਬਾਈ ਤੋਂ ਤੁਹਾਨੂੰ ਮੈਂ ਕੰਟੈਕਟ ਨੰਬਰ ਲੈ ਕੇ ਦਿੰਨਾ ਬਾਈ, ਕੰਟੈਕਟ ਨੰਬਰ ਬੋਲਦੇ ਆ ਬਾਈ ਦਾ। ਤੇ ਵਧੀਆ ਵੈੜ ਹੈ, ਪੂਰੀ ਸੋਹਣੀ ਹੈ, ਕੋਈ ਇਹੋ ਜਿਹੀ ਗੱਲ ਨਹੀਂ। ਮੱਥੇ ਤੇ ਬੋਦੀ ਵਾਲੀ ਹੈ, ਮੱਥੇ 'ਚ ਟੋਆ ਹੈ, ਪੂਰੀ ਸੋਹਣੀ ਗੋਲ ਕੰਨ ਦੀ ਹੈ। ਜੇ ਕਹਿ ਦਈਏ ਵੀ ਬਾਈ ਤਾਂ ਕੋਈ ਕਮੀ ਨਹੀਂ ਹੈਗੀ, ਵਧੀਆ ਪੂਰੀ ਬਰੀਡ ਚ ਹੈਗੀ। ਤੇ ਬਾਈ ਨੰਬਰ ਕਿੰਨਾ ਬਾਈ ਆਪਣਾ?
ਚਲੋ ਮੈਂ ਦੇਖਦਾ ਬਾਅਦ ਚ, ਇੱਕ ਮਿੰਟ ਲਾਉਣਾ। ਠੀਕ ਠੀਕ ਠੀਕ। ਹਾਂਜੀ।
ਨੰਬਰ ਕਿੰਨਾ ਬਾਈ ਆਪਣਾ? ਨੰਬਰ ਬੋਲ ਦਿਓ, ਫੋਨ ਨੰਬਰ ਆਪਣਾ।
ਨੰਬਰ ਸਤਾਨਵੇਂ ਅੱਠ ਸੌ ਦਸ ਜੀ।
ਹਾਂਜੀ।
ਅਠਾਰਾਂ ਪੰਜ ਸੌ ਚੌਦਾਂ।
ਦੁਬਾਰਾ ਇੱਕ ਵਾਰੀ ਹੋਰ ਬੋਲ ਦਿਓ।
ਸਤਾਨਵੇਂ ਅੱਠ ਸੌ ਦਸ ਅਠਾਰਾਂ ਪੰਜ ਸੌ ਚੌਦਾਂ।
ਕੀ ਨਾਮ ਬਾਈ ਆਪਣਾ?
ਸਪਿੰਦਰ ਸਿੰਘ ਹੈ ਜੀ।
ਸੁਪਿੰਦਰ ਸਿੰਘ। ਠੀਕ ਹੈ। ਪਿੰਡ ਫਰਮਾਹੀ, ਨਾਮ ਸੁਪਿੰਦਰ ਸਿੰਘ, ਜ਼ਿਲ੍ਹਾ ਬਰਨਾਲਾ, ਧਨੌਲੇ ਤੋਂ ਦੋ ਕਿਲੋਮੀਟਰ ਤੇ ਵਿੱਤੇ ਪਿੰਡ ਰਹਿ ਜਾਂਦਾ ਇਹ ਬਾਈ।
ਬਰਨਾਲੇ ਤੋਂ ਦੋ ਕਿਲੋਮੀਟਰ।
ਹਾਂ ਬਾਈ, ਗੁਲਾਬ ਸਿੱਧੂ ਦੇ ਪਿੰਡ ਤੋਂ।
ਹਾਂਜੀ।
ਠੀਕ ਹੈ, ਧੰਨਵਾਦ ਜੀ।